ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਸੜਕ ਬਣੀ ਹੈ 4 ਦਿਨ ਦੇ ਵਿੱਚ ਵਿੱਚ ਸੀਨੀਅਰ ਆਫੀਸਰਸ, ਜੋ ਪੰਜਾਬ ਦੇ ਸੀਨੀਅਰ PWD ਦੇ ਆਫੀਸਰਸ ਨੇ, ਉਹ ਅੱਜ ਗਰਾਊਂਡ ਲੈਵਲ ਤੇ ਆ ਕੇ ਇਸ ਰੋਡ ਦੀ ਚੈਕਿੰਗ ਕਰ ਰਹੇ ਨੇ ਜੀ। ਖੁਸ਼ੀ ਵਾਲੀ ਗੱਲ ਇਹ ਹੈ ਵੀ ਇਸ ਸੜਕ ਦਾ ਮਾਮਲਾ ਚੱਕਣ ਵਾਲੇ ਵੀ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ, ਜੋ ਹੈਲਥ ਮਿਨਿਸਟਰ ਨੇ ਪੰਜਾਬ ਦੇ, ਉਹਨਾਂ ਦੀ ਟੀਮ ਹੀ ਹੈ। ਕੋਈ ਹੋਰ ਦੂਜੀ ਐਂਟੀ ਪਾਰਟੀ ਨੇ ਮੁੱਦਾ ਨਹੀਂ ਚੱਕਿਆ। ਸਾਡਾ ਇਹ ਕੰਮ ਹੈ ਵੀ ਜੇ ਕੋਈ ਕੰਮ ਸੜਕ ਬਣ ਰਹੀ ਹੈ, ਜੇ ਉਹ ਅਪ ਟੂ the mark ਨਹੀਂ ਬਣਦੀ, ਤਾਂ ਮੰਤਰੀ ਸਾਹਿਬ ਵੱਲੋਂ ਸਖਤ ਹਦਾਇਤਾਂ ਨੇ ਵੀ ਇਮੀਡੀਏਟਲੀ ਤੁਸੀਂ ਵੀਡੀਓ ਮੈਨੂੰ ਆ ਬਣਾ ਕੇ ਅਪਲੋਡ ਕਰਕੇ ਮੈਨੂੰ ਭੇਜੋ, ਤਾਂ ਕਿ ਮੈਂ ਫੌਰਨ ਉਸ ਤੇ ਐਕਸ਼ਨ ਲੈ ਸਕਾਂ, ਕਿਉਂਕਿ ਸੜਕਾਂ ਤੇ ਮੇਜਰ ਅਮਾਉਂਟ ਆਫ ਪੈਸਾ ਲੱਗਦਾ ਹੈ। ਸੋ ਇਹ ਸਾਡੀ ਪਾਰਟੀ ਦੇ ਹੀ ਬੰਦਿਆਂ ਨੇ, ਸਾਡੇ ਵਿੱਚੋਂ ਹੀ ਵੀਰ ਭਰਾਵਾਂ ਨੇ ਇਹ ਵੀਡੀਓ ਬਣਾਈ ਸੀ, ਨਾ ਕਿ ਕਿਸੇ ਹੋਰ। ਇਹ ਇੱਕ ਪਰਿਵਾਰ ਹੈ ਜੀ, ਜਿਵੇਂ ਇੱਕ ਬੱਚੇ ਆਪਦੇ ਫਾਦਰ ਸਾਹਿਬ ਨੂੰ ਸ਼ਿਕਾਇਤ ਲਾਉਂਦੇ ਆ ਜੀ ਵੀ ਆਹ ਕਮਰਾ ਸਾਫ਼ ਨਹੀਂ ਪ੍ਰੋਪਰ ਕਰਕੇ ਗਈ ਕੰਮ ਵਾਲੀ, ਉਵੇਂ ਹੀ ਅਸੀਂ ਬੱਚੇ ਆਪਦੇ ਹੈਲਥ ਮਿਨਿਸਟਰ ਸਾਹਿਬ ਨੂੰ ਸ਼ਿਕਾਇਤ ਲਾਉਂਦੇ ਆ ਵੀ ਜੀ ਇਸ ਪਿੰਡ ਦੇ ਵਿੱਚ ਸੜਕ ਪ੍ਰੋਪਰ ਨਹੀਂ ਬਣ ਕੇ ਗਈ। ਤੇ ਉਹਨਾਂ ਨੇ ਵੀ ਬਹੁਤ ਭਰਪੀ ਤੌਰ ਤੇ ਅਫਸਰਾਂ ਨਾਲ ਗੱਲ ਕਰਕੇ ਵੀ ਦੇਖੋ ਯਾਰ ਵੀ ਠੇਕੇਦਾਰ ਕਿਹੜੇ ਹੈਗੇ ਨੇ, ਉਹਨਾਂ ਨੂੰ ਰਿਸਪੌਂਸਿਬਲ ਠਹਿਰਾਈਏ, ਤਾਂ ਜੋ ਇੰਨੇ ਸਮੇਂ ਬਾਅਦ ਇਹ ਸੜਕਾਂ ਬਣਨ ਲੱਗੀਆਂ, ਸੜਕਾਂ ਦਾ ਜਾਲ ਵਿਛਣ ਲੱਗਿਆ ਪੂਰੇ ਪੰਜਾਬ ਦੇ ਵਿੱਚ, ਤਾਂ ਕਿਸੇ ਵੀ ਤਰ੍ਹਾਂ ਦੀ ਕੋਈ ਕਟੌਤੀ ਨਾ ਵਰਤੀ ਜਾਵੇ, ਕਿਸੇ ਵੀ ਤਰ੍ਹਾਂ ਦੀ ਕੋਈ ਇਰਰੈਗੂਲੈਰਿਟੀ ਜਾਂ ਸਬ ਸਟੈਂਡਰਡ ਰੋਡ ਨਾ ਬਣੇ। ਇਸ ਕਰਕੇ ਇਸ ਰੋਡ ਦੀ ਚੈਕਿੰਗ ਅੱਜ ਮਨਦੀਪ ਸਿੰਘ ਦੂਆ ਸਾਹਿਬ ਨੇ, ਜਿਹੜੇ PWD ਦੇ ਫਲਾਈਂਗ ਸਕੁਐਡ ਜੋ CM ਸਾਹਿਬ ਨੇ ਬਣਾਈ ਹੈ। ਦੇਖੋ, ਸ਼ਿਕਾਇਤ ਵੀ ਅਸੀਂ ਉਹ ਕੀਤੀ ਤੇ CM ਸਾਹਿਬ ਨੇ ਸਕੁਐਡ ਬਣਾਈ ਹੈ, ਸਕੁਐਡ ਵੀ ਸਾਡੀ, ਸ਼ਿਕਾਇਤ ਵੀ ਸਾਡੀ। ਸੋ ਇਹ ਅਸੀਂ ਲੋਕਾਂ ਨੂੰ ਇੱਕ ਤਰ੍ਹਾਂ ਦਾ ਅਸੀਂ ਵਿਸ਼ਵਾਸ ਦਿਵਾਉਣਾ ਚਾਹੁੰਦੇ ਹਾਂ ਕਿ ਹੁਣ ਦੂਜੀਆਂ ਪਾਰਟੀਆਂ ਬਲੇਮ ਗੇਮ ਨਾ ਲਾਉਣ। ਜੇ ਕਿਤੇ ਕੋਈ ਕਟੌਤੀ ਵਰਤੀ ਜਾਊਗੀ, ਜੇ ਕਿਤੇ ਕੋਈ ਇਹੋ ਜਿਹਾ ਸਬ ਸਟੈਂਡਰਡ ਰੋਡ ਬਣੂਗਾ, ਤਾਂ ਅਸੀਂ ਆਪ ਅੱਗੇ ਹੋ ਕੇ ਆਪਦੀ ਸ਼ਿਕਾਇਤ ਕਰਾਂਗੇ ਔਰ ਉਹਦਾ ਹੱਲ ਵੀ CM ਸਾਹਿਬ ਤੇ ਹੈਲਥ ਮਿਨਿਸਟਰ ਡਾਕਟਰ ਬਲਬੀਰ ਸਿੰਘ ਜੀ ਵੱਲੋਂ ਕਰਵਾਵਾਂਗੇ।
ਕਿ ਸੀਨੀਅਰ ਅਫਸਰਾਂ ਦੁਆਰਾ ਸੈਂਪਲ ਲਏ ਗਏ ਆ ਜੀ। ਅਗਰ ਕੋਈ ਕਮੀ ਹੋਊਗੀ ਤਾਂ ਸੈਂਪਲਾਂ ਵਿੱਚ ਜ਼ਰੂਰ ਆਊਗੀ। ਸਾਨੂੰ ਯਕੀਨ ਆ ਜੀ, ਅਗਰ ਜੇ ਕੋਈ ਸੈਂਪਲ ਆਉਂਦੇ ਆ ਤਾਂ ਉਹਦੇ ਤੇ ਬਣਦੀ ਕਾਰਵਾਈ ਵੀ ਕੀਤੀ ਜਾਊਗੀ ਅਤੇ ਇਹ ਜਿਹੜਾ ਪ੍ਰੋਬਲਮ ਦਾ ਹੱਲ ਹੈ, ਇਹ ਤੇ ਜ਼ਰੂਰ ਹੋਊਗਾ। ਸਾਨੂੰ ਭਰੋਸਾ ਇਸ ਚੀਜ਼ ਤੇ।